ਠੰਡੀ ਠੁੰਡੀ ਤਾਂ ਇੰਨੀ ਆ, ਭਲਾ ਵਿਹੜੇ 'ਚ ਛੱਡ ਲਈ। ਲੈ, ਪੁੱਠੇ ਸਾਈਡ ਬਹਿ ਕੇ ਭਲਾ ਜਿਵੇਂ ਮਰਜ਼ੀ ਭੈਣ ਭਰਾ ਹਨਾ ਬੈਠਾ ਰਵੇ। ਲੈ, ਦੁੱਧ ਭਲਾ ਪਾਈਆ ਘੱਟ ਦਵੇ, ਜਿਵੇਂ ਮਰਜ਼ੀ ਜੱਫੀਆਂ ਆਏ ਨੀ ਗਾ ਯਾਰ, ਕੋਈ ਆ ਗੱਲ ਉਹੋ ਜਿਹੀ ਮਰਜ਼ੀ ਵੇਚ ਲੈਂਦੇ।
ਜਾਂ ਖੜਾ ਕੇ ਵੀ।
ਲੈ, ਵਿਹੜੇ ਜਾਂ ਸੜਕ ਤੇ ਛੱਡ ਕੇ ਬਹਿ ਗਿਆ ਕੋਈ ਵਹਿੜ, ਐ ਲਵਾ ਕੇ ਦਿਖਾਵੇ ਹੱਥ।
ਹੱਥ ਨਹੀਂ ਲਵਾਉਂਦਾ ਪਸ਼ੂ ਐ।
ਕੋਈ ਵਾਸਤਾ ਹੀ ਨਹੀਂਗਾ ਯਾਰ, ਪਹਿਲਾਂ ਨਾ ਅਗਲਾ ਕਹੂਗਾ ਐ ਆ ਜੋ ਜਿਵੇਂ ਮਰਜ਼ੀ ਲੈ। ਐਂ ਲੈ, ਰੱਸਾ ਸੱਟ ਕੇ ਲੈ, ਭਲਾ ਐਂ ਬਹਿ ਜਾ ਲੈ।
ਲੈ ਫੇਰ ਬੀਹੀ ਚ ਬਹਿ ਗਿਆ ਬਾਈ, ਦੇਖ ਲੈ ਲੈ।
ਪੁੱਠੀ ਸਾਈਡ ਬਹਿ ਜਾ ਬਾਈ, ਲੈ, ਪੂਛ ਚੱਕ ਕੇ ਖੜ ਗਈ ਕਰਮਾਂ ਵਾਲੀ, ਲੈ।
ਹਾਂ।
ਲੈ, 17 ਕਿਲੋ ਦੁੱਧ ਵੱਛੀ ਆਰਾਮ ਦੇ ਨਾਲ ਦੇ ਦੂਗੀ, ਕਿਉਂਕਿ ਇਹਦੀ ਮਾਂ ਨੇ 32 ਲੀਟਰ ਦੁੱਧ ਚਵਾਇਆ ਵਾ।
ਕੀ ਮੁੱਲ ਕਰੇਗਾ ਫਿਰ ਇਹਦਾ ਬਾਈ ਆਪਾਂ?
ਹੈ?
ਕੀ ਮੁੱਲ ਕਰੇਗਾ?
ਮੁੱਲ ਯਾਰ ਬਾਈ, ਮੁੱਲ ਕਰਾਉਣ ਨੂੰ ਜਿੱਦੇ ਸੂਪੀ ਵੱਛੀ, ਤੈਨੂੰ ਵੀ ਪਤਾ 60 62 ਹਜ਼ਾਰ ਦੀ ਆ।
ਹਾਂ।
ਸੇਵਾ ਦਾ ਵੱਛੀ ਵੇਖ ਲੈ।
ਇਹਦਾ ਬਾਈ ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਰੀਜਨਲ।
ਓਰੀਜਨਲ ਦੂਜਾ ਸੂਆ। ਬਾਕੀ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਦਾ।
ਫਾਰਮ ਦੀ ਵੱਛੀ ਆ।
ਥਣ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਬਾਈ, ਹਨਾ?
ਬਹੁਤ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਬਾਈ ਜਗਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਗੋਦੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਜਿਹੜੀਆਂ ਦੋ ਵੱਛੀਆਂ ਦਿਖਾਵਾਂਗੇ, ਦੋਨੇ ਜਿਹੜੀਆਂ ਗੱਭਣਾਂ ਏ, ਤਿਆਰ ਆ ਇਸ ਟਾਈਮ ਪੂਰੀਆਂ। ਰੇਟ ਰੂਟ ਬਾਈ ਕਹਿੰਦਾ ਬਿਲਕੁਲ ਆਪਾਂ ਜਾਇਜ਼ ਜਿਹੇ ਹੋਣਗੇ। ਸਭ ਤੋਂ ਜਿਹੜੀ ਮੇਨ ਗੱਲ ਇਹਨਾਂ ਦੋਨਾਂ ਵੱਛੀਆਂ ਦੀ ਇਹ ਰਹੂਗੀ, ਬਾਈ ਕਹਿੰਦਾ ਬਾਈ ਇੰਨੀਆਂ ਕੁ ਜ਼ਿਆਦਾ ਜੈਲੀਆਂ ਏ, ਭਾਵੇਂ ਤੁਸੀਂ ਵਿਹੜੇ 'ਚ ਖੜ ਕੇ ਗੱਭਣਾਂ ਨੂੰ ਵੀ ਤੁਸੀਂ ਥਣਾਂ ਨੂੰ ਹੱਥ ਲਾਈ ਚਲੋ, ਜਮੇ ਹੀ ਨਹੀਂ ਕਿਸੇ ਪਾਸੇ ਕੋਈ ਲੱਤ ਛੜ ਕਰਦੀਆਂ। ਸਭ ਤੋਂ ਪਹਿਲਾਂ ਜਗਦੀਪ ਬਾਈ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਜਗਦੀਪ ਬਾਈ, ਆਪਾਂ ਪਰਸੋਂ ਵੀਡੀਓ ਪਾਈ ਸੀ, ਕਿਵੇਂ ਰਿਹਾ ਉਹਦਾ ਰਿਸਪੌਂਸ ਬਾਈ?
ਬਾਈ, ਪਰਸੋਂ ਵੀਡੀਓ ਪਾ ਕੇ ਗਏ ਤੁਸੀਂ, ਛੱਡ ਕੇ ਗਿਆ ਬਾਈ, ਹਨਾ ਤੁਸੀਂ, ਤੇ ਨਾਲ ਦੀ ਨਾਲ ਹੀ ਸੇਲ ਹੋ ਗਈ ਆਨਲਾਈਨ।
ਤੇ ਉਹਦਾ ਰੀਜ਼ਨ ਇਹ ਆ ਬਾਈ, ਆਪਣੇ ਰੇਟ ਜਾਇਜ਼ ਹੁੰਦੇ ਆ ਬਾਈ,
ਰੇਟ ਵੀ ਜਾਇਜ਼ ਹੁੰਦੇ ਬਾਈ, ਇੱਕ ਆਪਣਾ ਮਾਲ ਸਾਫ ਸੁਥਰਾ।
ਮਾਲ ਸਾਫ ਹੁੰਦਾ ਨਾ। ਤੇ ਅੱਜ ਬਾਈ ਲਿਆਂਦੀਆਂ ਆਪਾਂ ਗੱਭਣਾਂ ਹੀ ਐ।
ਗੱਭਣਾਂ ਲਿਆਂਦੀਆਂ ਬਾਈ, ਬਹੁਤ ਡਿਮਾਂਡ ਸੀਗੀ ਭਰਾਵਾਂ ਦੀ ਵੀ ਜਰਸੀ ਲਿਆ ਕੇ ਦੇ, ਕਾਫੀ ਕਲਰ ਚ ਇੱਕ ਜਰਸੀ ਲਿਆਂਦੀ ਆ।
ਜੀ ਬਾਈ।
HF ਲਿਆਂਦੀ ਆ।
ਤੇ ਆਪਾਂ ਸਭ ਤੋਂ ਪਹਿਲਾਂ ਜ਼ਿਆਦਾ ਸਮਾਂ ਨਾ ਲਈਏ ਹਨਾ ਬਾਈ, ਇਹਦੇ ਬਾਰੇ ਦੱਸ ਦਈਏ ਕਰਮ ਵਾਲੀ ਬਾਰੇ, ਇਹਦੀ ਕੀ ਡਿਟੇਲ ਹੈ ਜਗਦੀਪ
ਬਾਈ? ਪਹਿਲੇ ਸੂਏ ਸੂਣਾ ਵਾ।
ਠੀਕ ਹੈ ਬਾਈ।
ਠੀਕ ਆ, HF ਦੇ ਪੇਟੋਂ ਜਨਮ ਲਿਆ ਵਾ।
ਠੀਕ ਹੈ ਜੀ।
ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਹੈ ਬਾਈ।
ਜੈਲੀ ਜੂਲੀ ਬਹੁਤ ਆ, ਠੀਕ ਆ। ਲੈ, ਠੰਡੀ ਠੁੰਡੀ ਤਾਂ ਇੰਨੀ ਆ, ਭਲਾ ਵਿਹੜੇ 'ਚ ਛੱਡ ਲਈ। ਲੈ, ਪੁੱਠੇ ਸਾਈਡ ਬਹਿ ਕੇ ਭਲਾ ਜਿਵੇਂ ਮਰਜ਼ੀ ਭੈਣ ਭਰਾ ਹਨਾ ਬੈਠਾ ਰਵੇ। ਲੈ, ਦੁੱਧ ਭਲਾ ਪਾਈਆ ਘੱਟ ਦਵੇ, ਜਿਵੇਂ ਮਰਜ਼ੀ ਜੱਫੀਆਂ।
ਜਾਨਵਰ ਸਹੀ ਗੱਲ ਹੈ ਬਾਈ, ਜੈਲਾ ਹੋਣਾ ਚਾਹੀਦਾ ਸਭ ਤੋਂ ਵੱਡੀ ਗੱਲ।
ਹਾਂ।
ਜਦੋਂ ਜਾਨਵਰ ਪੂਛ ਚੱਕੀ ਜਾਂਦਾ, ਇਹਦਾ ਮਤਲਬ ਉਹ ਸੀਲ ਸਲਾਗੀ ਹੈ ਬਾਈ, ਕਿ ਨਹੀਂ? ਤੇ ਜਗਦੀਪ, ਕਿੰਨੇ ਕੁ ਦਿਨ ਤੋਂ ਲੈਂਦੀ ਹੈ ਜੀ ਬਾਈ ਇਹ?
ਬਾਈ, ਉਹਨਾਂ ਨੇ ਤਾਂ ਹਫਤਾ ਦੱਸਿਆ ਹਨਾ।
ਠੀਕ ਹੈ ਬਾਈ।
2-4 ਦਿਨ ਉੱਤੇ ਵੀ ਲੈ ਸਕਦਾ, ਘੱਟ ਵੀ ਪਸ਼ੂ ਲੈ।
ਪਰ ਉਹ ਜਾਣੀ ਕਿ ਤਿਆਰ ਆ ਜਾਣੀ ਕਿ।
ਹਾਂ, ਆਪਣੇ ਕੋਲ ਤਾਂ ਰਾਤ ਹੀ ਆਈ ਆ ਨਾ।
ਠੀਕ ਹੈ ਬਾਈ।
ਹਾਂ, ਤਿਆਰ ਆ, ਜਾਣੀ ਕਿ ਤਿਆਰੀਆਂ 'ਚ ਮੰਨਣਾ ਅਗਲਾ ਤਿਆਰੀਆਂ 'ਚ ਮੰਨ ਲਵੇ ਹਨਾ।
ਜਗਦੀਪ, ਅੰਦਾਜ਼ਾ ਜੇ ਲਾਈਏ ਆਪਣੇ ਕੰਮ ਦੇ ਹਿਸਾਬ ਨਾਲ ਹਨਾ, ਵੀ ਵੱਛੀ ਕਿੰਨਾ ਕੁ ਦੁੱਧ ਪਾਜੂ ਪਹਿਲੇ
ਬਾਈ, ਆਪਾਂ ਐਵੇਂ ਮੂੰਹ ਖੋਲੀਏ, 20 ਕਿਲੋ ਕਹੀ ਜਾਈਏ, 22 ਕਿਲੋ ਕਹੀ ਜਾਈਏ, ਉਹ ਗਾਂਹ ਭੈਣ ਭਰਾ ਨੇ ਆਪਦੀ ਸਮਝ ਨਾਲ 16-17 ਕਿਲੋ ਦੁੱਧ ਵੱਛੀ ਆਰਾਮ ਦੇ ਨਾਲ ਦੇ ਦੂਗੀ, ਕਿਉਂਕਿ ਇਹਦੀ ਮਾਂ ਨੇ 32 ਲੀਟਰ ਦੁੱਧ ਚਵਾਇਆ ਵਾ।
ਸਮਝ ਨਾਲ ਲੈਣੀ ਆ। ਅੱਛਾ, ਮਾਂ ਠੀਕ ਆ ਬਾਈ, ਹਨਾ।
HF ਦੇ ਪੇਟੋਂ ਜਨਮ ਲਿਆ ਵਾ ਵੱਛੀ। ਹਾਂ, ਪਿਓਰ ਜਰਸੀ ਆ, ਬੂਥੀ ਬਾਥੀ ਦਿਖਾਵੇ।
ਆਹ ਦੇਖੋ ਹਨਾ ਵੀ ਤੁਸੀਂ।
ਐ ਨਾ ਅਗਲਾ ਕਹਿ ਦੇਵੇ ਕ੍ਰਾਸ ਆ, ਫਲਾਨੀ ਹਨਾ, ਆ ਵੇਖ।
ਬਿਲਕੁਲ ਹਨਾ, ਤੋਰ ਲਓ ਬਾਈ। ਇਹ
ਇਹਦਾ ਵੱਛੀ ਰਾਤ ਆਪਣੇ ਕੋਲ ਆਇਆ ਮਾਲ, ਆਪਾਂ ਤਾਂ ਆਉਂਦਾ ਹੀ ਨਾਲ ਹੀ ਵੀਡੀਓ ਪਾ ਦੇਈਦੀ ਆ।
ਬਿਲਕੁਲ ਹਨਾ ਬਾਈ। ਬਾਈ ਉਹ ਜਾਨ ਜੂਨ ਚ ਪੂਰੀ ਥਣ
ਪੂਰੀ ਪੂਰੀ ਬਾਈ ਪੂਰੀ।
ਹਾਂ।
ਥਣ ਲੇਵੇ ਦੀ ਵੇਖ, ਤੋਰਾ ਤਾਰਾ ਵੇਖ ਵੈੜ ਦਾ।
ਬਿਲਕੁਲ ਹਨਾ ਬਾਈ। ਤੇ ਮੇਰੇ ਹਿਸਾਬ ਨਾਲ ਜੇ 2-4 ਦਿਨ ਹੋਰ ਕੱਢ ਗਈ,
ਮੈਂ ਕਹਿੰਦਾ ਘੱਟੋ ਘੱਟ ਜੇ ਸਾਂਭਣ ਵਾਲਾ ਬੰਦਾ ਹੋਵੇ ਹਫਤਾ ਕੱਢੂ।
ਹਾਂ।
ਵੱਛੀ ਜੇ ਜੀ ਲਾ ਹਾਂ, ਲੈ।
ਫਿਰ ਤਾਂ ਤੁਰਿਆ ਨਹੀਂ ਜਾਣਾ ਬਾਈ। ਲੈ ਕੇ ਹਨਾ।
ਐਂ ਲੈ ਰੱਸਾ ਸੱਟ ਕੇ ਲੈ, ਭਲਾ ਐਂ ਬਹਿ ਜਾ ਲੈ।
ਲੈ ਫੇਰ ਬੀਹੀ ਚ ਬਹਿ ਗਿਆ ਬਾਈ, ਦੇਖ ਲੈ ਲੈ।
ਪੁੱਠੀ ਸਾਈਡ ਬਹਿ ਜਾ ਬਾਈ, ਲੈ ਪੂਛ ਚੱਕ ਕੇ ਖੜ ਗਈ ਕਰਮਾਂ ਵਾਲੀ, ਲੈ।
ਹਾਂ।
ਲੈ ਐਂ ਲੈ, ਜਿਵੇਂ ਮਰਜ਼ੀ।
ਜਿਹੜੀ ਚੀਜ਼ ਬੋਲੀ ਹੈ ਸੀਲ ਸਲੱਗ ਪੂਰੀ ਥੋੜੀ ਅੱਗੇ ਗੇੜਾ ਕਢਾ ਕੇ ਮੋੜ ਦਿਓ ਬਾਈ।
ਹਾਂ, ਸੀਲ ਸਲੱਗ। ਹਾਂ।
ਇਹ ਆ ਤੁਸੀਂ ਦੇਖੋ ਹਨਾ, ਬਾਕੀ ਉਹ ਚਮਕ ਦਮਕ ਪੂਰੀ ਆ ਹਨਾ।
ਮੁੱਲ ਵੀ ਬਾਈ ਹਰਿੰਦਰ ਅੱਜ ਇਹੋ ਜਿਹਾ ਕਰਨਾ ਵਾ, ਜਿਹਦੇ ਹੱਥ 'ਚ ਫੋਨ ਹੋਇਆ ਉਹਦੇ ਨੂੰ ਮੇਲਾ ਲੁੱਟ ਲੈਣਾ।
ਬਸ ਠੀਕ ਆ ਬਾਈ।
ਬਾਅਦ ਚੋਂ ਭੈਣ ਭਰਾ ਫੋਨ ਲਾਉਂਦੇ ਰਹਿਣਗੇ ਬਾਈ ਵੈੜ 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 ਵੈੜ, ਤਾਂ 2 ਮਿੰਟਾਂ ਦਾ ਕੰਮ ਹਾਂ।
ਵੈੜ ਤਾਂ ਗਈ ਸਮਝ ਲਓ ਕਿ ਨਹੀਂ। ਤੇ ਬਾਕੀ ਚੀਜ਼ ਬਾਈ ਜੇ ਭਾਅ ਚ ਲੈਨੇ ਆ ਤਾਂ ਹੀ ਗਾਂਹ ਵਾਲੇ ਕਿਸੇ ਸੱਜਣ ਦੇ ਕੰਮ ਆਉਂਦੀ ਆ ਕਿ ਨਹੀਂ।
ਆਪਣਾ ਬਾਹਲਾ ਆਪਣੇ ਕੋਲ ਵਪਾਰੀ ਬੰਦੇ ਵੀ ਲੈ ਜਾਂਦੇ ਵੇਚਣ ਵਾਲੇ ਹਨਾ।
ਜਗਦੀਪ, ਕੀ ਮੁੱਲ ਕਰੇਗਾ ਫਿਰ ਇਹਦਾ ਬਾਈ ਆਪਾਂ?
ਹੈ?
ਕੀ ਮੁੱਲ ਕਰੇਗਾ?
ਮੁੱਲ ਯਾਰ ਬਾਈ, ਮੁੱਲ ਕਰਾਉਣ ਨੂੰ ਜਿੱਦੇ ਸੂਬੀ ਵੱਛੀ ਤੈਨੂੰ ਵੀ ਪਤਾ 60 62 ਹਜ਼ਾਰ ਦੀ ਆ।
ਹਾਂ।
ਅੱਜ 55,000 ਚੋਂ 2000 ਰੁਪਇਆ ਛੋੜ ਕਰਾਂਗੇ।
55 ਹੈ।
ਹਾਂ।
ਮਿੱਤਰੋ, ਰੇਟ ਤੁਸੀਂ ਦੱਸਿਆ ਕਰੋ ਹਨਾ।
ਹਾਂ।
ਕਮੈਂਟ ਕਰਕੇ ਰੇਟ ਜੇ ਚੰਗਾ ਲੱਗਦਾ ਹੁੰਦਾ ਏ ਤਾਂ ਜਰੂਰ ਦੱਸਿਆ ਕਰੋ। ਆਹ ਦੇਖੋ ਤੁਸੀਂ ਹਨਾ।
ਵੇਖ ਆਪਾਂ ਇੱਥੇ ਰੱਸਾ ਸੱਟ ਲੈਨੇ ਲੈ, ਅਗਲਾ ਕਹੂਗਾ ਐਵੇਂ ਆ। ਅਜੇ ਹੋਊਗੀ ਦੰਦਾਂ 'ਚ ਮੇਰੇ ਹਿਸਾਬ ਨਾਲ।
ਹਾਂ।
ਵੱਛੀ ਲੈ ਲੈ।
ਫੇਰ ਦੇਖੋ ਬਾਈ ਬਹਿ ਗਿਆ।
ਜਿਵੇਂ ਮਰਜ਼ੀ ਬੈਠਾ ਰਹੇ ਬੈਠ।
ਉਹ ਆਏ ਬਹਿ ਜਾਂਦੀ ਜਿਵੇਂ ਦੁੱਧ ਚਵਾਉਣਾ ਹੁੰਦਾ ਕਿ ਨਹੀਂ।
ਆ ਜਵਾਕ ਨੂੰ ਵੀ ਆਪਾਂ ਬਹਾ ਦਿੰਨੇ ਥੱਲੇ। ਆਈ ਬੈਠੀ।
ਇਹ ਆ ਦੇਖੋ ਹਨਾ, ਦੋਨੇ ਪਾਸੇ ਭਲੇ ਦੀ
ਜਵਾਕ ਨੂੰ ਬਹਾਲਾ ਭਲਾ ਦੋਨੇ ਪਾਸੇ ਬਹਿ ਕੇ।
ਆ ਦੇਖੋ।
ਆ ਜਵਾਕ ਬਹਿ ਗਿਆ ਲੈ।
ਦੋਨੇ ਜਣੇ।
ਇਹਨੂੰ ਕੋਈ ਵਾਸਤਾ ਹੀ ਨਹੀਂ।
ਤੂੰ ਵੀ ਬੈਠੀ ਇੱਧਰ ਲੈ।
ਲੈ, ਕੋਈ ਵਾਸਤਾ ਹੀ ਨਹੀਂ ਗਾ ਯਾਰ, ਪਹਿਲਾਂ ਨਾ ਅਗਲਾ ਕਹੂਗਾ ਐ ਆ ਜੋ ਜਿਵੇਂ ਮਰਜ਼ੀ।
ਬਿਲਕੁਲ ਹਨਾ ਬਾਈ। ਤੇ ਮੁੱਲ ਆਪਾਂ ਕੀਤਾ 52,000 ਤੋਂ 55,000 ਤੋਂ 2000।
ਨਹੀਂ, 55,000 2000 ਛੋੜ, ਹਾਂ, 53,000 ਦੀ।
ਹਾਂ, 53,000 ਦੇ ਵਿੱਚ ਬਾਈ ਕਹਿੰਦਾ ਇਹ ਮਿਲ ਜੂਗੀ ਹਨਾ। ਤੇ ਬਾਕੀ ਦੁੱਧ ਜਗਦੀਪ ਹੁੰਦਾ ਬਾਈ ਸੇਵਾ ਦਾ ਕਿ ਨਹੀਂ?
ਸੇਵਾ ਦਾ ਦੁੱਧ ਬਾਈ, ਸੇਵਾ ਦਾ, ਪਲੀ ਵੇਖ ਬੱਚੀ।
ਪਲੀ ਪੁਲੀ ਬਹੁਤ ਚੰਗੀ ਆ ਹਨਾ।
ਹਾਂ।
ਤੇ ਜਗਦੀਪ ਬਾਈ, ਦੂਸਰੇ ਨੰਬਰ ਵਾਲੀ ਵੱਛੀ ਬਾਰੇ ਦੱਸ ਦੀਂ ਬਾਈ।
ਇਹ ਬਾਈ ਦੂਜੇ ਸੂਏ ਸੂਣਾ ਵਾ, HF ਆ ਪਿਓਰ।
ਠੀਕ ਆ ਬਾਈ।
ਠੀਕ ਆ।
ਠੀਕ ਆ ਬਾਈ।
ਹਾਂ, ਕੱਦ ਕੁੱਦ ਦਾ ਆਪਦਾ ਭੈਣ ਭਰਾ ਆਪਦਾ ਹੁਣੇ ਹੀ ਲਾ ਲਵੇ।
ਆਈਡੀਆ ਲਾ ਲਵੇ।
ਮੇਲ ਹਨਾ।
ਹਾਂ।
ਫਿਰ ਬਾਅਦ ਚੋਂ ਅਗਲਾ ਕਹਿ ਦਿੰਦਾ ਐ ਨਿੱਕੀ ਆ, ਜਿਉਂ ਆ, ਜਾਨ ਵਾਲੀ ਵੱਛੀ ਆ।
ਨਾ ਨਿੱਕੀਆਂ ਚ ਨਾ ਹਾਂ ਬਈ, ਉਹਦਾ ਦਰਮਿਆਨਾ ਕੱਦ ਮੰਨ ਕੇ ਆ।
ਨਾ ਬਾਹਲੀਆਂ ਵੱਡੀਆਂ ਚ। ਜੈਲੀ ਜੂਲੀ ਇਹ ਵੀ ਹਰਿੰਦਰ ਭਾਈ ਲੈ।
ਲੈ, ਠੀਕ।
ਜਿਵੇਂ ਮਰਜ਼ੀ ਜੱਫੀਆਂ ਪਾਈ ਆ ਲੈ।
ਇਹਦਾ ਮੈਂ ਕਹਿੰਦਾ ਇੱਕੋ ਕੰਪਨੀ, ਦੋਨੇ ਇੱਕੋ ਕੰਪਨੀ ਜਿਵੇਂ ਆਈਆਂ ਲੱਗਦੀਆਂ।
ਆਏ ਨੀਗਾ ਯਾਰ, ਮਸ਼ੀਨਾਂ, ਮਸ਼ੀਨਾਂ ਯਾਰ, ਲੈ। ਇਹ ਲੈ, ਬਰਫ ਇੰਨੀ ਆ ਲੈ।
ਹਾਂ।
ਜਿਵੇਂ ਮਰਜ਼ੀ ਝੋਲੀ ਝੂਲੀ ਬਹੁਤ ਚੰਗੀ ਆ ਵੱਛੀ ਦੀ।
ਥਣ ਭਾਂਡਾ ਬਹੁਤ ਚੰਗਾ ਹਨਾ ਇਹਦਾ ਬਈ, ਹਨਾ? ਹੋਰ ਜਗਦੀਪ ਆਪਾਂ
ਐਵੇਂ ਤੈਨੂੰ ਕਹਿ ਦਈਏ, ਪਹਿਲਾਂ ਦਾ 20 ਪਲੱਸ ਦੁੱਧ ਪਾਇਆ ਵਾ।
20 ਪਲੱਸ ਬਾਈ।
ਹਾਂ, ਤੇ ਗਾਂਹ ਆਪਦੀ ਭੈਣ ਭਰਾ ਨੇ ਸਮਝ ਨਾਲ ਲੈਣੀ ਹਨਾ।
ਹਾਂ।
ਜਿੰਨਾ ਮਰਜ਼ੀ ਚੋ। ਕਿਉਂ ਹੁਣ ਇਹਨਾਂ ਦੀ ਰੁੱਤ ਆ ਗਈ, ਤੈਨੂੰ ਵੀ ਪਤਾ। ਮਹੀਨਾ ਇੱਕ ਆ, 15 ਦਿਨ ਆ। ਹਾਂ। ਤੇ ਠੰਡ ਜੀ ਪੈਣ ਲੱਗ ਗਈ, ਇਹੀ ਵਿਕਣੀ ਆ ਹੁਣ।
ਦੁੱਧ ਹੁੰਦਾ ਬਾਈ ਸੇਵਾ ਦਾ, ਕਿ ਨਹੀਂ?
ਦੁੱਧ ਪੁੱਤ ਸੇਵਾ ਦਾ, ਵੱਛੀ ਵੇਖ ਲੈ।
ਇਹਦਾ ਬਾਈ ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਓਰੀਜਨਲ।
ਓਰੀਜਨਲ ਦੂਜਾ ਸੂਆ। ਬਾਕੀ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਦਾ।
ਫਾਰਮ ਦੀ ਵੱਛੀ ਆ।
ਥਣ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਬਾਈ, ਹਨਾ?
ਬਹੁਤ ਬਾਈ।
ਤੇ ਆਹ ਦੇਖੋ ਤੁਸੀਂ, ਤੇ ਮੁੱਲ ਇਹਦਾ ਤਾਂ ਨਹੀਂ ਬਾਹਲਾ ਹੁੰਦਾ ਫਿਰ?
ਨਹੀਂ ਬਾਈ, ਮੁੱਲ ਤੈਨੂੰ ਪਤਾ ਵਾ।
ਇਹਦਾ ਵੀ ਜਾਇਜ਼ ਹੋਊ।
ਵੱਡੇ ਕਰਿੰਦਿਆਂ ਕੋਲ ਹੁੰਦੀ ਤਾਂ ਤੈਨੂੰ ਵੀ ਪਤਾ ਸੀ, ਜਿੰਨੇ ਦੀ ਮਰਜ਼ੀ ਵੇਚ ਲੈਂਦੇ। ਲੈ, ਵਿਹੜੇ ਜਾਂ ਸੜਕ ਤੇ ਛੱਡ ਕੇ ਬਹਿ ਗਿਆ ਕੋਈ ਵਹਿੜ, ਐ ਲਵਾ ਕੇ ਦਿਖਾਵੇ ਹੱਥ।
ਹੱਥ ਨਹੀਂ ਲਵਾਉਂਦਾ ਪਸ਼ੂ ਐ, ਹਨਾ?
ਹਾਂ, ਨਾਲੇ ਆਪਣੇ ਕੋਲ ਤਾਂ ਰਾਤ ਹੀ ਆਈਆਂ ਵਿਚਾਰੀਆਂ।
ਹਾਂ। ਇਹ ਚੀਜ਼ ਹੁੰਦੀ ਹੈ ਬਾਈ, ਦੁੱਧ ਪਸ਼ੂ ਕਿਲੋ 2 ਕਿਲੋ ਘੱਟ ਦੇ ਦੇ, ਜੈਲਾ ਕਈ ਵਾਰੀ ਹਨਾ, ਭੈਣਾਂ ਨੇ ਚੋਣੀ ਹੁੰਦੀ ਆ, ਉਹਦੇ 'ਚ ਇਹ ਹੁੰਦਾ ਵੀ
ਹਾਂ, ਠੰਡਾ ਹੋਵੇ। ਕੋਈ ਵੀ ਬਾਈ ਮਸ਼ੀਨ ਤੇ ਚੋ ਲੇ, ਹੱਥੀਂ ਚੋ ਲੇ, ਜਿਵੇਂ ਮਰਜ਼ੀ ਚੋਈ।
ਕੋਈ ਲੱਤ ਛੜ ਕਰੀ ਜਾਵੇ, ਉਹਦੇ ਨਾਲ ਔਖਾ ਹੋ ਜਾਂਦਾ ਅਗਲੇ ਨੂੰ, ਕਿ ਨਹੀਂ?
ਆਪਣੇ ਹੁਣ ਪਸ਼ੂ ਇੰਨੇ ਵਿਕੇ ਆ, ਤੇਰੇ ਸਾਹਮਣੇ ਲਾਈਵ ਚੁਆਈ ਹੋਈ ਆ, ਹਨਾ?
ਤੇ ਆਹ ਦੇਖੋ ਤੁਸੀਂ ਹਨਾ, ਚਮਕ ਚਮਕ ਦੇਖੋ ਵੱਛੀ ਦੀ ਹਨਾ। ਇਹਦਾ ਬਾਈ ਸੂਆ ਉਹਨਾਂ ਨੇ ਦੱਸਿਆ ਦੂਜਾ ਬਾਈ।
ਦੂਜਾ, ਦੂਜਾ ਰੀਜਨਲ।
ਦੂਜਾ ਸੂਆ ਸੂ ਗਈ ਹਨਾ।
ਹਾਂ।
ਤੇ ਬਾਕੀ ਆਹ ਤੁਸੀਂ
ਵੱਛੀ ਵੇਖ ਲੈ, ਠੰਡੀ ਠੁੰਡੀ ਇੰਨੀ ਆ ਹਰਿੰਦਰ ਭਾਈ। ਲੈ, ਕੋਈ ਵਾਧਾ ਵੱਟਾ ਹੀ ਨਹੀਂ ਲੈ।
ਬਿਲਕੁਲ ਹਨਾ ਬਾਈ। ਤੇ ਇਹਦਾ ਮੁੱਲ ਵੀ ਜਗਦੀਪ ਉਹੀ ਕਰ ਦਈਏ ਜਿਹੜੇ ਆਪਾਂ ਲੈਣੇ ਆ ਬਾਈ, ਹਨਾ?
ਗੱਲ ਸੁਣ ਲੈ ਮੇਰੀ, ਮੁੱਲ ਨੂੰ ਜਿੱਦੇ ਸੂ ਪਈ ਬੱਚਾ ਚੰਗਾ ਦੇਤਾ, ਫਿਰ ਤਾਂ ਲੋਕ ਉਹੋ ਜਿਹਾ ਮੁੱਲ ਕਰ ਲੈਣ।
ਹਾਂ।
ਠੀਕ ਆ, ਅੱਜ ਗੱਭਣ ਗੱਭਣ ਦਾ ਮੁੱਲ 65,000 ਰੁਪਿਆ, 2000 ਰੁਪਿਆ ਛੋੜ ਕਰਾਂਗੇ।
ਇਹਦੇ ਚ ਵੀ 65,000 ਚ 2000 ਛੋੜ ਆ, ਉਹਦੇ ਚ 55,000 ਚ 2000।
ਹਾਂ। 2000 ਰੁਪਿਆ ਛੋੜ ਆ।
ਤੇ ਬਾਕੀ ਦੁੱਧ ਜਗਦੀਪ ਬਾਈ ਆਪਾਂ ਦੱਸਤਾ ਜਿਹੜਾ ਆਪਾਂ ਨੂੰ ਅਗਲੇ ਨੇ ਦੱਸਿਆ।
ਵੀਰੇ ਗਾਂ ਸੇਵਾ ਦਾ ਹਨਾ।
ਦੁੱਧ ਸੇਵਾ ਦਾ ਹੁੰਦਾ, ਤੁਸੀਂ ਥਣ ਭਾਂਡੇ ਤੋਂ
ਝੋਲੀ ਝੋਲੀ ਵੇਖ ਲੈ ਬਾਈ, ਲੈ, ਅਜੇ ਢਿੱਲਾਂ ਵੇਖ ਲੈ।
ਢਿੱਲਾਂ ਪਈਆਂ ਐ, ਬਾਕੀ ਦੁੱਧ ਹੁੰਦਾ ਸੇਵਾ ਦਾ ਕਿ ਨਹੀਂ?
ਬੱਚੀ ਦੀਆਂ ਵੇਖ।
ਤੇ ਤੁਸੀਂ ਭਲਾਂ ਦੀ ਇਹਦੇ ਤੋਂ 20 ਚਲੋ।
ਆਹ ਵੇਖ ਲੈ ਵੱਛੀ।
ਭਲਾ ਦੀ ਤੁਹਾਡੇ ਕੋਲ
ਅਜੇ ਢਿੱਲਾਂ ਵੇਖ ਵੱਛੀ ਦੀਆਂ। ਟੈਕਸ ਲੇਵੇ ਦੀਆਂ, ਆਏ ਨਹੀਂ ਟੁੱਟ ਮੇਜੇ ਲੇਵੇ ਦੀਆਂ।
ਦੁੱਧ ਇਹ ਹੁੰਦਾ ਜਗਦੀਪ ਬਾਈ, ਭਲਾਂ ਦੀ ਤੁਸੀਂ 15 ਚੋ ਲੋ, ਭਲਾਂ ਦੀ 20 ਚੋ ਲੋ, ਭਲਾਂ ਦੀ 15 ਦੇ ਵੀ ਅੰਦਰ ਲਿਆਓ ਜੇ ਸੇਵਾ ਨਹੀਂ ਕਰਨੀ, ਕਿ ਨਹੀਂ?
ਤੇ ਹਾਂ, ਜੇ ਤੂੜੀ ਤੇ ਬੰਨ੍ਹਣੀ ਆ ਬਾਈ, 15 ਤੋਂ ਵੀ ਅੰਦਰ ਰਹਿਣਗੀਆਂ ਨਾ।
ਅੰਦਰ ਰਹਿ ਜਾਣਗੀਆਂ।
ਇਹਦਾ ਮਸ਼ੀਨਾਂ, ਤੈਨੂੰ ਵੀ ਪਤਾ, ਵੇਖ ਵੱਛੀ।
ਥਣਾਂ ਭਾਂਡਿਆਂ ਦੀ ਬਾਹਲੀਆਂ ਸਾਫ ਆ।
ਹਾਂ।
ਤੇ ਬਾਕੀ ਰੇਟ ਬਾਈ ਨੇ ਵੀਡੀਓ ਦੇ ਵਿੱਚ ਕਰਤਾ।
ਹਾਂ।
ਜਗਦੀਪ ਬਾਈ, ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੇ ਵੀਰੇ।
ਪਿੰਡ ਬਾਈ ਆਪਣਾ ਗੋਦੇ ਵਾਲਾ, ਜ਼ਿਲ੍ਹਾ ਵੀ ਆਪਾਂ ਨੂੰ ਮੋਗਾ ਪੈਂਦਾ, ਤਹਿਸੀਲ ਵੀ ਆਪਾਂ ਨੂੰ ਮੋਗਾ ਪੈਂਦੀ, ਠੀਕ ਆ। ਕੰਟੈਕਟ ਨੰਬਰ ਆਪਣਾ ਹੈਗਾ 83609 15507।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ ਦੋਨਾਂ ਵੱਛੀਆਂ ਬਾਰੇ ਵੀ। ਬਾਕੀ ਬਾਈ ਨੇ ਪਹਿਲਾਂ ਬੋਲਿਆ ਸੀ ਬਾਈ ਜੈਲੀਆਂ ਏ, ਪਰ ਦੋਨਾਂ ਨੂੰ
ਹਾਂ ਬਾਈ, ਲੈ ਆਪਾਂ ਲੈ ਆਏ ਨਹੀਂ ਗਾ ਯਾਰ, ਕੋਈ ਗੱਲ ਉਹੋ ਜਿਹੀ ਗੱਲ
ਸੜਕ ਤੇ ਖੜਾ ਕੇ ਵੀ ਹੱਥ ਫੇਰ ਕੇ ਦਿਖਾਤਾ, ਵਿਹੜੇ 'ਚ ਵੀ ਇੱਥੇ ਖੜੀਆਂ ਤੋਂ ਬੱਚੇ ਨੇ ਬਹਿ ਕੇ ਵੀ ਦਿਖਾਤਾ ਹਨਾ। ਦੋਨੇ ਜੈਲੀਆਂ ਏ, ਦੁੱਧ ਤੁਹਾਡੀ ਸਮਝ ਹੁੰਦੀ ਆ ਨਾ, ਤੁਸੀਂ
ਹਾਂ, ਦੁੱਧ ਪੁੱਤ ਹੁੰਦਾ ਸੇਵਾ।
ਸੇਵਾ ਦਾ, ਕਿਉਂਕਿ ਰੀਜਨ ਕੀ ਹੈ, ਗੱਭਣ ਪਸ਼ੂ ਆ, ਤੁਸੀਂ
ਗੱਭਣ ਬਾਈ ਜਿੱਦੇ ਗੱਲ ਸੁਣ ਲੈ, ਜੇ ਤਾਂ ਆਪਣੇ ਕੋਲੋਂ ਬਾਬੇ ਦੀ ਕਿਰਪਾ ਨਾਲ ਰੁਕਣ ਨਹੀਂ ਦਿੰਦਾ ਕੋਈ ਵੀ ਬੰਦਾ, ਠੀਕ ਆ। ਜੇ ਆਪਣੇ ਕੋਲ ਰੁਕ ਵੀ ਗਈਆਂ, ਆਪਾਂ ਲਾਈਵ ਚੁਆਈ ਕਰਾ ਕੇ ਦਵਾਂਗੇ।
ਹਾਂ, ਉਹ ਆਪਣੇ ਕੋਲ ਆਪਸ਼ਨ ਹੈਗੀ ਹੈ ਜੀ, ਹਨਾ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਤਸੱਲੀ ਪਰਖ ਕਰ ਲਿਓ। ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।